ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ, ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Shiromani Akali Dal ਦੀ ਬੜੀ ਸ਼ਰਮਨਾਕ ਹਾਰ ਹੋਈ ਹੈ। ਇਹ ਹਾਰ ਦਾ ਸਾਰੇ ਹੀ ਬਾਗੀ ਧੜੇ ਦੇ ਆਗੂ ਹਾਰ ਦਾ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਠਹਿਰਾ ਰਹੇ ਨੇ। ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ ਤੱਕ ਚੋਣਾਂ ਦੀ ਜੇ ਗੱਲ ਕਰੀਏ, Shiromani Akali Dal ਦਾ ਸਫ਼ਰ ਬਹੁਤ ਮਾੜਾ ਜਾਂ ਬਹੁਤ ਬੁਰਾ ਜਾਂ ਕਹਿ ਦਈਏ ਬੜਾ ਨਿਰਾਸ਼ਾਜਨਕ ਰਿਹਾ ਹੈ, ਕਿਉਂਕਿ ਪੰਜਾਬ ਦੀ ਸਿੱਖ ਪੰਥ ਨੇ Shiromani Akali Dal ਨੂੰ ਬਿਲਕੁਲ ਸਾਥ ਨਹੀਂ ਦਿੱਤਾ। ਜਦੋਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਏ, ਸਾਰੇ ਪੰਜਾਬ ਦੇ ਲੋਕ ਅਤੇ ਬਾਗੀ ਧੜੇ ਦੀ ਗੱਲ ਕਰੀਏ, ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਪ੍ਰੇਮ ਚੰਦੂ ਮਾਜਰਾ, ਵਡਾਲਾ, ਚਰਨਜੀਤ ਸਿੰਘ ਬਰਾੜ, ਪ੍ਰਵਿੰਦਰ ਢੀਂਡਸਾ, ਸੁਖਵਿੰਦਰ ਢੀਂਡਸਾ, ਇਹ ਜਿੰਨੇ ਵੀ ਆਗੂ ਸੀ Shiromani Akali Dal ਦੇ ਟਕਸਾਲੀ, ਸਾਰਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ ਜਦੋਂ ਲੋਕ ਸਭਾ ਦੇ ਨਤੀਜੇ ਆਏ, ਕਿਉਂਕਿ 13 ਦੇ ਵਿੱਚੋਂ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਸਿਰਫ ਇੱਕ ਸੀਟ ਜਿੱਤੀ Shiromani Akali Dal ਨੇ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਨੇ। ਪਿਛਲੇ ਦਿਨਾਂ ਦੇ ਵਿੱਚ Shiromani Akali Dal ਦਾ ਬਾਗੀ ਧੜਾ ਤਲਬ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ। 2007 ਤੋਂ ਲੈ ਕੇ 2017 ਦੇ ਵਿੱਚ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਸੀ, ਉਹਨਾਂ ਗਲਤੀਆਂ ਨੂੰ ਉਸ ਚਿੱਠੀ ਦੇ ਵਿੱਚ, ਉਸ ਮਾਫੀਨਾਮੇ ਦੇ ਵਿੱਚ ਲਿਖਿਆ ਗਿਆ। ਉਸ ਤੋਂ ਬਾਅਦ ਅਰਦਾਸ ਕੀਤੀ ਗਈ। ਅਰਦਾਸ ਤੋਂ ਬਾਅਦ ਦੂਸਰੇ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਧੜੇ ਦੇ ਨਾਲ, ਜਿਹੜੇ ਟਕਸਾਲੀ ਆਗੂ ਸੀ ਉਹਨਾਂ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਦੇ ਕੋਲ ਤਲਬ ਹੁੰਦਾ ਹੈ ਅਤੇ 117 ਦੇ ਵਿੱਚੋਂ 112 ਜਿਹੜੇ Sukhbir Badal ਦੇ ਧੜੇ ਵਾਲੇ ਸੀ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਭਰੋਸਾ ਪ੍ਰਗਟਾਇਆ। It means ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਰੀ ਝੰਡੀ ਮਿਲ ਗਈ ਹੈ। ਹੁਣ ਬਾਗੀ ਧੜਾ ਕੱਲ੍ਹ ਫਿਰ ਇੱਕ ਵਾਰ ਇਕੱਠਾ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ Sukhbir Badal ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕਰਾਂਗੇ, ਕਿਉਂਕਿ ਕੱਲ੍ਹ Shiromani Akali Dal ਦੇ ਇਕਾਈ ਪ੍ਰਧਾਨ ਦਿੱਲੀ ਤੋਂ ਪਰਮਜੀਤ ਸਿੰਘ ਸਰਨਾ ਸੁਰਜੀਤ ਸਿੰਘ ਬਰਨਾਲਾ ਦੀ ਪਤਨੀ ਪਰਮਜੀਤ ਕੌਰ ਬਰਨਾਲਾ ਨੂੰ ਮਿਲੇ ਸੀ ਅਤੇ ਹੋਰ ਵੀ ਸਰਦਾਰ ਸੁਖਬੀਰ ਸਿੰਘ ਦੇ ਧੜੇ ਦੇ ਆਗੂ ਬਰਨਾਲਾ ਦੇ ਵਿੱਚ ਉਹਨਾਂ ਨੇ ਸੁਰਜੀਤ ਸਿੰਘ ਬਰਨਾਲਾ ਦੇ ਘਰ ਦੇ ਵਿੱਚ ਸ਼ਮੂਲੀਅਤ ਕੀਤੀ ਸੀ।
ਲੇਕਿਨ ਬਾਗੀ ਧੜਾ ਬਿਲਕੁਲ ਹਾਲੇ ਵੀ ਮਜ਼ਬੂਤ ਹੈ। ਬੀਬੀ ਜਗੀਰ ਕੌਰ ਨੇ, ਚੰਦੂ ਮਾਜਰਾ ਨੇ, ਢੀਂਡਸਾ ਪਰਿਵਾਰ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਹਿਮਤੀ ਨਹੀਂ ਕਰਾਂਗੇ। ਜਿੰਨੀ ਦੇਰ ਤੱਕ ਸਰਦਾਰ ਸੁਖਬੀਰ ਸਿੰਘ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਲਹਿ ਨਹੀਂ ਜਾਂਦਾ, ਉਨੀ ਦੇਰ ਤੱਕ ਸਾਡਾ ਸੰਘਰਸ਼ ਜਿਹੜਾ ਹੈ, ਸਟਰਗਲ ਸਾਡਾ ਜਾਰੀ ਰਹੇਗਾ। ਇਹ ਗੱਲ ਕੱਲ੍ਹ ਕੀਤੀ ਹੈ ਬਾਗੀ ਧੜੇ ਦੇ ਟਕਸਾਲੀ ਆਗੂਆਂ ਨੇ। ਈਵਨ ਦੋ ਜਦੋਂ ਮਾਫੀਨਾਮੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਬਾਗੀ ਧੜਾ ਪੇਸ਼ ਹੋਇਆ ਸੀ, ਸਿਕੰਦਰ ਸਿੰਘ ਮਲੂਕਾ ਉੱਥੇ ਮੌਜੂਦ ਨਹੀਂ ਸੀ। ਲੋਕ ਇਹ ਵੀ ਦੱਸ ਰਹੇ ਸੀ ਕਿ ਸਿਕੰਦਰ ਸਿੰਘ ਜਿਹੜੇ ਮਲੂਕਾ ਨੇ, ਹੋ ਸਕਦਾ ਹੈ ਕਿ ਉਹ ਟੱਚ ਦੇ ਵਿੱਚ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਲੇਕਿਨ ਕੱਲ੍ਹ ਸਿਕੰਦਰ ਸਿੰਘ ਮਲੂਕਾ ਵੀ ਬਾਗੀ ਧੜੇ ਦੇ ਨਾਲ ਵਿਖਾਈ ਦਿੱਤੇ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ Shiromani Akali Dal ਬਚਾਓ ਦੀ ਮੁਹਿੰਮ ਚਲਾਈ ਸੀ, ਲੇਕਿਨ ਉਹਨਾਂ ਨੇ ਹੁਣ ਜਿਹੜੀ ਸੰਸਥਾ ਹੈ ਉਸ ਦਾ ਨਾਮ ਚੇਂਜ ਕਰਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਹੈ Shiromani Akali Dal ਸੁਧਾਰ ਚਲਾਓ ਲਹਿਰ, ਯਾਨੀ ਕਿ ਬੀਬੀ ਜਗੀਰ ਕੌਰ ਅਤੇ ਬਾਗੀ ਧੜੇ ਨੇ ਇਸ ਦਾ ਨਾਮ ਬਦਲ ਦਿੱਤਾ ਹੈ। ਉਹਨਾਂ ਨੇ ਕਿਹਾ, ਜਿਹੜੀ ਅਸੀਂ ਗੱਲ ਕਹੀ ਸੀ, ਸਾਡੀ ਜ਼ਬਾਨ ਪੱਕੀ ਹੈ, ਸਾਡੇ ਸ਼ਬਦ ਪੱਕੇ ਨੇ, ਅਸੀਂ ਆਪਣੇ ਸ਼ਬਦਾਂ ਤੋਂ ਪਿੱਛੇ ਨਹੀਂ ਹਟਾਂਗੇ, ਚਾਹੇ ਜੋ ਕੁਝ ਵੀ ਹੋ ਜਾਵੇ। ਇਹ ਗੱਲ ਕੀਤੀ ਹੈ ਬਾਗੀ ਧੜੇ ਨੇ। ਉਹਨਾਂ ਨੇ ਕਿਹਾ, ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਕੁਰਸੀ ਜਾਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇ ਦਿੰਦਾ, ਉਨੀ ਦੇਰ ਤੱਕ ਸਾਡੀ Sukhbir Badal ਅਤੇ Shiromani Akali Dal ਦੇ ਜਿਹੜੇ ਦੂਜੇ ਟਕਸਾਲੀ ਆਗੂ ਨੇ, ਜਿਹੜੇ ਹਮਾਇਤ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਅਸੀਂ ਉਹਨਾਂ ਨੂੰ ਬਿਲਕੁਲ ਸਮਰਥਨ ਨਹੀਂ ਦਿਆਂਗੇ। ਸਾਡਾ ਕੋਈ ਰਾਜ਼ੀਨਾਮਾ ਨਹੀਂ ਹੈ। ਅਸੀਂ ਖੜ੍ਹੇ ਹਾਂ ਤੇ ਬਾਗੀ ਧੜੇ ਦੇ ਨਾਲ। ਅਸੀਂ Shiromani Akali Dal ਦੇ ਵਿੱਚ ਜਿਹੜੀ ਸੁਧਾਰ ਲਹਿਰ ਚਲਾਓ ਜਿਹੜੀ ਅੰਦੋਲਨ ਚਲਾਇਆ ਹੋਇਆ ਹੈ, ਜਿੰਨਾ ਚਿਰ ਤੱਕ ਉਹ ਸਾਰਥਕ, ਜਿੰਨਾ ਚਿਰ ਉਹ ਕਾਰਗਰ ਸਾਬਤ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਜਿਹੜਾ ਹੈ Shiromani Akali Dal ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਦੇ ਰਵਾਂਗੇ। ਧੰਨਵਾਦ।